ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦੇ ਪਿੰਡ ਜੋੜਾ ਮਾਜਰਾ ਵਿਖੇ ਭਾਖੜਾ ਉੱਪਰ ਲੰਘਦੇ ਪੁਲ ਅੱਧੀ ਰਾਤ ਨੂੰ ਢਹਿ ਢੇਰੀ ਹੋ ਕੇ ਭਾਖੜਾ ਨਹਿਰ ਵਿੱਚ ਡਿੱਗ ਗਿਆ। ਰਾਤ ਦਾ ਵੇਲਾ ਹੋ ਹੋਣ ਕਾਰਨ ਫਿਲਹਾਲ ਕੋਈ ਜਾਨੀ ਮਾਲੀ ਨੁਕਸਾਨ ਦਾ ਮਾਮਲਾ ਸਾਹਮਣੇ ਨਹੀਂ ਆਇਆ। ਰਾਤ ਸਮੇਂ ਹੋਣ ਤੋਂ ਵੱਡੇ ਹਾਦਸਾ ਬਚਾਅ ਹੋ ਗਿਆ। ਮਵੀ ਕਲਾਂ ਚੌਕੀ ਨੂੰ ਰਾਤ ਸਮੇਂ ਪਤਾ ਲੱਗੇ ਲੱਗਣ ਤੇ ਮਵੀ ਚੌਕੀ ਇੰਚਾਰਜ ਹਰਦੀਪ ਸਿੰਘ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿੱਤਾ ਅਤੇ ਇਸ ਬਾਰੇ ਨਹਿਰੀ ਵਿਭਾਗ ਨੂੰ ਸੁਚੇਤ ਕਰਕੇ ਨਹਿਰ ਦੇ ਦੋਨੋਂ ਪਾਸੇ ਬੈਰੀਕੇਡ ਲਗਾ ਕੇ ਰਸਤਾ ਬੰਦ ਕਰ ਦਿੱਤਾ। ਜਦੋਂ ਸਾਡੀ ਟੀਮ ਵੱਲੋਂ ਇਸ ਜਗ੍ਹਾ ਦਾ ਦੌਰਾ ਕੀਤਾ ਗਿਆ ਤਾਂ ਲੋਕਾਂ ਨੇ ਦੱਸਿਆ ਕਿ ਇਹ ਪੁਲ ਨਹਿਰ ਬਣਨ ਸਮੇਂ ਬਣਾਇਆ ਗਿਆ ਸੀ, ਪਰ ਪਿਛਲੇ ਕਈ ਦਿਨਾਂ ਤੋਂ ਭਾਰੀ ਟਿੱਪਰ ਲੰਘ ਰਹੇ ਸੀ। ਇਸ ਪੁਲ ਉੱਤੋਂ ਸਕੂਲੀ ਵਾਹਨ, ਰਾਜਨੀਤਿਕ ਲੋਕਾਂ ਦੀ ਗੱਡੀਆਂ ਦਾ ਕਾਫਲਾ ਲੰਘਦਾ ਸੀ, ਪਰ ਇਸ ਪੁਲ ਵੱਲ ਕਿਸੇ ਦਾ ਧਿਆਨ ਨਹੀਂ ਆਇਆ। ਇਸ ਪੁਲ ਦੀ ਖਸਤਾ ਹਾਲਤ ਕਿਸੇ ਪ੍ਰਸ਼ਾਸਨਿਕ ਅਧਿਕਾਰੀਆਂ ਜਾਂ ਮਹਿਕਮੇ ਅਧਿਕਾਰੀਆਂ ਨੂੰ ਕੋਈ ਧਿਆਨ ਨਹੀਂ ਦਿੱਤਾ ਗਿਆ। ਜੇਕਰ ਦਿਨ ਸਮੇਂ ਇਹ ਪੁਲ ਟੁੱਟ ਕੇ ਡਿੱਗ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਜਦੋਂ ਇਸ ਬਾਰੇ ਐਸਡੀਐਮ ਰੀਚਾ ਗੋਇਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਸੂਚਨਾ ਮਿਲੀ ਸੀ, ਉਹਨਾਂ ਨੇ ਕੱਲ੍ਹ ਭਾਰੀ ਵਾਹਨਾਂ ਦੀ ਆਵਾਜਾਈ ਬਿਲਕੁਲ ਬੰਦ ਕਰ ਦਿੱਤੀ ਸੀ। ਸਾਡੀ ਟੀਮ ਵੱਲੋਂ ਨਾਲ ਲੱਗਦੇ ਪਿੰਡ ਚੁਪਕੀ ਭਾਖੜਾ ਪੁਲ ਦਾ ਦੌਰਾ ਕੀਤਾ ਤਾਂ ਇਸ ਪੁਲ ਦੀ ਵੀ ਖਸਤਾ ਹਾਲਤ ਦੇਖਣ ਨੂੰ ਮਿਲੀ। ਲੱਗਦਾ ਹੈ ਇਸ ਪੁਲ ਨੂੰ ਜਲਦੀ ਬੰਦ ਨਾ ਕੀਤਾ ਤਾਂ ਵੱਡਾ ਹਾਦਸਾ ਹੋ ਸਕਦਾ ਹੈ ਅਤੇ ਇਸ ਪੁਲ ਦੀ ਰੋਲਿੰਗ ਵੀ ਟੁੱਟ ਚੁੱਕੀ ਹੈ।
ਮੇਰਾ ਨਾਮ ਸਿਮਰਨਪ੍ਰੀਤ ਸਿੰਘ ਹੈ ਜੀ।
ਸਿਮਰਨ, ਕਿਹੜੇ ਪਿੰਡ ਹੈ?
ਪਿੰਡ ਚੁਪਕੀ ਹੈ ਜੀ।
ਸਿਮਰਨ ਦੇ ਜਿਹੜਾ ਪੁਲ ਰਾਤ ਟੁੱਟਿਆ ਇਹ, ਠੀਕ ਹੈ ਨੀ, ਕੀ ਪ੍ਰਸ਼ਾਸਨ ਵੱਲੋਂ ਕੋਈ ਜਾਰੀ ਉਪਦੇਸ਼ ਕੀਤੇ ਸੀ ਜਾਂ ਬੈਰੀਕੇਡ ਲਾ ਰੱਖੇ ਸੀ ਵੀ ਲੰਘਣ ਵਾਸਤੇ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਦਾ ਵਾਸਤੇ ਕੁਝ ਵੀ ਪ੍ਰਬੰਧ ਨਹੀਂ ਕਰਿਆ ਹੋਇਆ ਜੀ। ਤੁਹਾਨੂੰ ਪਤਾ ਹੀ ਹੈ, ਚਲੋ ਨੇੜੇ ਨੇੜੇ ਪਿੰਡਾਂ ਦੇ ਜਿਹੜੇ ਲੰਘਦੇ ਨੇ, ਟਿੱਪਰ ਵੀ ਜਾਂਦੇ ਨੇ ਇੱਥੋਂ, ਮੰਤਰੀ ਵੀ ਜਾਂਦੇ ਨੇ, ਪ੍ਰਸ਼ਾਸਨ ਸਾਰਾ ਕੋਈ ਜ਼ਿੰਮੇਵਾਰੀ ਨਹੀਂ ਦੀ ਜੀ ਇੱਥੇ ਇਹ, ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਸੀ ਕਿ ਇਹਦੀ ਮਿਆਦ ਹੁੰਦੀ ਹੈ ਇੱਕ ਚੀਜ਼ ਦੀ।
ਹਾਂ ਹੂੰ ਹੂੰ ਹੂੰ
ਇਹਦਾ ਕੁਝ ਵੀ ਨਹੀਂ ਇੱਥੇ ਹੱਲ ਕੀਤਾ ਜੀ, ਕੋਈ ਬੈਰੀਕੇਟਿੰਗ ਨਹੀਂ ਕੀਤੀ, ਕੋਈ ਸਾਵਧਾਨੀ ਨਹੀਂ ਲਿਖਿਆ ਹੋਇਆ ਇੱਥੇ। ਇਹ ਤਾਂ ਅੱਜ
ਅੱਛਾ, ਇਹ ਬੈਰੀ ਇਹ ਬੈਰੀਕੇਡ ਰਾਤ ਡਿੱਗਣ ਤੋਂ ਬਾਅਦ ਲੱਗ ਗਿਆ ਤੇ
ਹਾਂਜੀ ਹਾਂਜੀ, ਇਹ ਅੱਜ ਲੱਗੇ ਨੇ ਅਤੇ ਚਲੋ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਬਚਾਅ ਰਹਿ ਗਿਆ।
ਕਿਸੇ ਨੂੰ ਰਾਤ ਨੂੰ ਕੋਈ ਹਾਦਸਾ ਕੋਈ ਪਤਾ ਲੱਗ, ਆਪਾਂ ਨੂੰ ਕੀ ਪਤਾ ਵੀ ਰਾਤ ਨੂੰ ਕੋਈ ਬੰਦਾ ਗਿਰ ਗਿਆ ਹੋਵੇ।
ਹਾਂਜੀ ਹਾਂ, ਕੋਈ ਪਤਾ ਨਹੀਂ ਹਾਦਸਾ ਵੀ ਹੋ ਸਕਦਾ ਜੀ, ਹਾਲੇ ਕੋਈ ਅਪਡੇਟ ਨਹੀਂ ਆਇਆ ਇਹਦੇ ਬਾਰੇ। ਹਾਲੇ ਲੋਕਾਂ ਤੋਂ ਪਤਾ ਲੱਗੂਗਾ ਕਿ ਹਾਂ ਕਿਸੇ ਦਾ ਕੋਈ ਚਲੋ ਕੋਈ ਜਾਨੀ ਨੁਕਸਾਨ ਤੋਂ ਕੋਈ ਬਚਾ ਰਿਹਾ ਜਾਂ ਕਿਸੇ ਦਾ ਹੋ ਵੀ ਗਿਆ। ਇਹ ਰਾਤ ਰਾਤ ਦਾ ਜੀ ਕੋਈ ਹਾਲੇ ਪੱਕਾ ਨਹੀਂ ਕਨਫਰਮ ਹੋਇਆ ਕਿਸੇ ਚੀਜ਼ ਦਾ।
ਓਕੇ।
ਹਰਜੋਤ ਸਿੰਘ ਜੀ।
ਹਰਜੋਤ ਸਿੰਘ, ਕਿਹੜਾ ਪਿੰਡ ਤੁਹਾਡਾ?
ਬੇਲੂ ਮਾਜਰਾ ਜੀ।
ਬੇਲੂ ਮਾਜਰਾ। ਇਹ ਜਿਹੜਾ ਪੁਲ ਟੁੱਟੇ, ਰਾਤ ਟੁੱਟੇ ਇਹ?
ਹਾਂ ਜੀ, ਇਹ ਰਾਤ ਟੁੱਟੇ ਜੀ।
ਇਹ ਜਿਹੜੇ ਬੈਰੀਕੇਡ ਲਾਏ ਗਏ ਹੈ, ਇਹ ਕੀ ਪ੍ਰਸ਼ਾਸਨ ਨੇ ਪਹਿਲੇ ਨਹੀਂ ਲਾਏ, ਅੱਜ ਹੀ ਲਾਏ ਹੈ?
ਹਾਂਜੀ। ਇਹ ਅੱਜੇ ਲੱਗੇ ਨੇ ਜੀ, ਕੱਲ੍ਹ ਨਾ ਜੀ, ਕੱਲ੍ਹ ਤਾਂ ਅਸੀਂ ਲੰਘ ਕੇ ਗਏ ਆ ਇਹਦੇ ਉੱਤੋਂ ਦੀ ਸ਼ਾਮ ਨੂੰ।
ਪਹਿਲੇ ਨਹੀਂ ਲਾਏ? ਹੂੰ ਹੂੰ ਕੱਲ੍ਹ ਲੰਘ ਕੇ ਗਏ ਸੀ?
ਹਾਂ ਜੀ।
ਕੋਈ ਬੈਰੀਕੇਡ ਨਹੀਂ ਸੀ?
ਨਾ ਜੀ।
ਪੁਲ ਕਿਵੇਂ ਟੁੱਟਿਆ ਇਹ?
ਪਤਾ ਨਹੀਂ ਜੀ, ਰਾਤ ਟੁੱਟਿਆ ਡੇਢ ਦੋ ਵਜੇ।
ਕੋਈ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਹਾਲੇ ਤਾਂ ਪਤਾ ਨਹੀਂ ਜੀ, ਹੁਣ ਵਿੱਚ ਕੀ ਪਤਾ ਨਹਿਰ ਦੇ ਕੁਛ ਹੋਵੇ ਜੀ, ਕੋਈ ਗੱਡੀ ਹੋਵੇ ਜਾਂ ਇਹ ਕਿਹੜਾ ਕੁਛ ਦਿਸ ਰਿਹਾ ਜੀ।
ਹੂੰ ਤੁਸੀਂ ਕਹਿ ਰਹੇ ਜੀ ਕਿ ਅ, ਬ- ਸਕੂਲਾਂ ਵਿੱਚ ਸੁਨੇਹਾ ਲਾਏ ਸੀ ਸਾਨੂੰ ਵੀ ਇਹ ਪੁਲ ਖਤਰਨਾਕ ਹੈ, ਤੁਸੀਂ ਆਪਣੇ ਵੱਲੋਂ ਸੁਨੇਹਾ ਲਾਏ ਸੀ?
ਹਾਂ ਜੀ, ਅਸੀਂ ਵੀ ਚਲੋ ਬੱਚਿਆਂ ਦਾ ਬਚਾਅ ਹੋ ਜੇ, ਤੇ ਅਸੀਂ ਆਪ ਤਾਂ ਮਹੀਨੇ ਤੋਂ ਉੱਪਰ ਹੋ ਗਿਆ ਸੀ ਬੰਦ ਕਰੇ ਹੋਏ ਨੂੰ ਇੱਧਰ ਦੀ ਕ੍ਰੋਸਿੰਗ ਜੀ।
ਵੀ ਲੋਕਾਂ ਬਚਾਅ ਹੋਵੇ। ਹੂੰ ਹੂੰ ਹਾਂ ਹੂੰ
ਅਸੀਂ ਤਾਂ ਲੰਘਣਾ ਬੰਦ ਕੀਤਾ ਹੋਇਆ ਸੀ ਇਹ।
ਪਰ ਪ੍ਰਸ਼ਾਸਨ ਵੱਲੋਂ ਕੋਈ ਕ੍ਰੋਸਿੰਗ ਬੰਦ ਨਹੀਂ ਕੀਤੀ ਸੀ?
ਨਾ ਜੀ, ਹਲੇ ਤਾਂ ਕੁਛ ਨਹੀਂ ਜੀ, ਅੱਜ ਅੱਜ ਲਾਈਆਂ ਨੇ ਆਹ।
ਅੱਜ ਲਈ
ਹਾਂ।
ਜੋੜਾ ਮਾਜਰਾ ਪੁਲ ਤੇ ਢਹਿ ਗਿਆ, ਢਹਿ ਢੇਰੀ ਹੋ ਗਿਆ। ਉਦੋਂ ਮਤਲਬ ਕਿ ਪਹਿਲੇ ਨਹੀਂ ਰੋਕਿਆ ਗਿਆ, ਕੋਈ ਉੱਥੇ ਬੈਰੀਕੇਡ ਨਹੀਂ ਲਾਏ ਗਏ ਸੀ? ਇਹ ਰਾਤੋਂ ਰਾਤ ਲਾਇਆ ਬੈਰੀਕੇਡ, ਪਹਿਲੇ ਕਿਉਂ ਨਹੀਂ ਲਾਏ ਗਏ ਉਹ ਵੀ ਇਹ ਕੰਡੀਸ਼ਨ ਖਰਾਬ ਸੀ ਪੁਲ ਦੀ?
ਇਸ ਇਸ 'ਚ ਇਸ ਤੋਂ ਕੱਲ੍ਹ ਇੱਕ ਦਿਨ ਪਹਿਲਾਂ ਮਤਲਬ ਕਿ ਗ੍ਰਾਮ ਪੰਚਾਇਤ ਵੱਲੋਂ ਇਸ਼ੂ ਆਇਆ ਸੀਗਾ ਸਰਪੰਚ ਸਾਹਿਬ ਵੱਲੋਂ ਕਿ ਪੁਲ ਇੱਕ ਜਗ੍ਹਾ ਥੋੜ੍ਹਾ ਬੈਠ ਗਿਆ ਹੈਗਾ ਅਤੇ it can be unsafe for the vehicles। ਤਾਂ ਸਾਡੇ ਵੱਲੋਂ ਮੰਡੀ ਬੋਰਡ ਅਤੇ B M L S D O ਸਾਹਿਬ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਸੀਗੀਆਂ ਅਤੇ ਉਹਨਾਂ ਨੇ ਇਹਨਾਂ ਨੂੰ ਸਟੀਲ ਬੈਰੀਕੇਡਿੰਗ ਕਰਕੇ ਹੈਵੀ ਟਰੈਫਿਕ ਕੱਲ੍ਹ ਹੀ ਬੰਦ ਕਰਾ ਦਿੱਤੀ ਗਈ ਸੀ ਅਤੇ ਰਾਤ ਕੋਈ ਵੀ ਉੱਥੇ ਆਵਾਜਾਈ ਦੀ ਟਰੈਫਿਕ ਨਹੀਂ ਸੀ। ਅਤੇ ਸ਼ਾਮ ਨੂੰ ਉਹਨਾਂ ਨੂੰ ਮੇਰੇ ਵੱਲੋਂ ਇੰਸਟਰਕਸ਼ਨ ਚਲੀਆਂ ਗਈਆਂ ਸੀ ਕਿ ਇਹਨੂੰ ਆਪਾਂ ਹੈਵੀ ਟਰੈਫਿਕ ਨੂੰ ਬੰਦ ਕਰਕੇ ਇਹਨੂੰ ਅੱਗੇ ਰਿਪੇਅਰ ਜਾਂ ਜੋ ਵੀ ਇਹਦੇ ਅੱਗੇ ਬਣਦੀ ਕਾਰਵਾਈ ਇਹਨੂੰ ਮੁਕੰਮਲ ਕਰਾਈ ਜਾਵੇ, ਤਾਂ ਜੋ ਆਮ ਪਬਲਿਕ ਨੂੰ ਇਹਦੀ ਜ਼ਿਆਦਾ ਪਰੇਸ਼ਾਨੀ ਨਾ ਝੱਲਣੀ ਪਵੇ ਜੇ ਟਰੈਫਿਕ ਡਾਈਵਰਟ ਵੀ ਹੋ ਰਹੀ ਹੈ। ਤਾਂ ਰਾਤ ਨੂੰ ਬਟ ਕਿਉਂਕਿ ਉਹ ਖਸਤਾ ਸੀ ਅਤੇ ਰਾਤ ਨੂੰ ਉਹ ਜਿਹੜਾ ਪੁਲ ਆਪਣੇ ਆਪ ਧਸਿਆ ਹੈਗਾ, ਕੋਈ ਇੱਦਾਂ ਨਹੀਂ ਕਿ ਉੱਥੋਂ ਕੋਈ ਵਹੀਕਲ ਲੰਘ ਰਿਹਾ ਜਿਹਦੇ ਕਰਕੇ ਧਸਿਆ, ਖੁਦ ਨਾ ਖੁਦ ਜਿਵੇਂ ਖੁਦ ਨੀਚੇ ਬੈਠ ਗਿਆ ਪੁਲ ਅਤੇ ਸਵੇਰੇ ਉਹਦਾ ਪਾਣੀ ਕੱਢ ਦਿੱਤਾ ਗਿਆ ਅਤੇ ਮੌਕੇ 'ਤੇ ਐਕਸੀਅਨ ਮੰਡੀ ਬੋਰਡ, ਐਸ ਡੀ ਓ ਮੰਡੀ board, X S D O B M L ਮੌਜੂਦ ਸੀਗੇ। ਅਤੇ ਹੁਣ ਜਿਹੜੀ ਇਹਦੀ ਪੁਲ ਬਣਾਉਣ ਦੀ ਜਿਹੜੀ ਅਗਲੀ ਜਿਹੜੀ ਪ੍ਰਕਿਰਿਆ ਹੈ, ਉਹਦੇ ਲਈ ਅਸ ਉਹਨਾਂ ਨੇ ਮਾਨਯੋਗ ਸੈਕਟਰੀ ਸਾਹਿਬ ਨੂੰ ਵੀ ਪੁਆਇ ਰੇਜ਼ ਕਰਤਾ ਹੈਗਾ ਇਸ਼ੂ ਅਤੇ ਲੈਟਰ ਚਲੀ ਗਈ ਹੈ। ਅਤੇ ਸਾਡੀ ਪਬਲਿਕ ਨੂੰ ਇਹੀ ਅਪੀਲ ਹੈ ਕਿ ਟਰੈਫਿਕ ਹੁਣ ਤਨੇਠੇ ਵੱਲ ਦੀ ਡਾਇਵਰਟ ਕੀਤੀ ਗਈ ਹੈ ਅਤੇ ਇਹਨੂੰ ਕੰਮ ਨੂੰ ਜਲਦ ਇਹਨੂੰ ਸ਼ੁਰੂ ਕਰਕੇ ਮੁਕੰਮਲ ਕਰਾਇਆ ਜਾਵੇਗਾ। ਅਤੇ ਸਮਾਣੇ ਤੱਕ, ਕਿਉਂਕਿ ਜਿਵੇਂ ਹੁਣ ਆਪਾਂ ਮੰਡੀਆਂ ਦਾ ਸੀਜ਼ਨ ਹੈ ਅਤੇ ਹੋਰ ਹੈ, ਤਾਂ ਜਿਹੜੇ ਆਪਣਾ ਸੈਕਿੰਡ ਰੂਟ ਹੈ ਉਹ ਹੁਣ ਸਟਾਰਟ ਕਰ ਦਿੱਤਾ ਗਿਆ।
ਉਸ ਤੋਂ ਦੋ ਕਿਲੋਮੀਟਰ ਅੱਗੇ ਦੀ ਇੱਕ ਲੱਗੇ ਪੁਲ ਲੱਗਿਆ ਸੀ ਕਿ ਚੂਪਕੀ, ਉਹਦੀ ਵੀ ਕੰਡੀਸ਼ਨ ਬਹੁਤ ਖਸਤਾ ਹੈ, ਕਿ ਉਹਨੂੰ ਬੰਦ ਕਰਾਓਗੇ?
ਜਿਹੜੇ ਦੇਖੋ ਜਿਹੜੇ ਵੀ ਸਾਡੇ ਧਿਆਨ 'ਚ ਆਉਂਦਾ ਸੀ, ਨਾਲ ਨਾਲ ਉਹਦੀ ਇੰਸਪੈਕਸ਼ਨ ਕਰਵਾਉਣੇ ਹੈਗੇ ਆ ਜੀ ਸੰਬੰਧਿਤ ਮਹਿਕਮੇ ਤੋਂ ਅਤੇ ਪੀ ਡਬਲਿਊ ਡੀ ਤੋਂ। ਜੇ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ ਕਿ ਅਨਸੇਫ ਹੈ, ਲਾਈਕ ਕੁਛ ਕਈ ਵਾਰ ਕੀ ਹੁੰਦਾ ਕਿ ਹੈਵੀ ਵਹੀਕਲਸ ਨਹੀਂ ਅਨਸੇਫ ਹੁੰਦਾ, ਬਟ ਜਿਹੜੇ ਪੈਦਲ ਯਾਤਰੀ ਨੇ ਜਾਂ ਕੋਈ ਟੂ ਵੀਲਰ ਲੰਘ ਸਕਦੇ ਹੁੰਦੇ ਨੇ, ਕਿਉਂਕਿ ਆਪਾਂ ਨੂੰ ਇਹ ਵੀ ਹੁੰਦਾ ਕਿ ਕੋਈ ਪਬਲਿਕ ਦੀ ਜ਼ਿਆਦਾ ਉਸ ਚੀਜ਼ ਨਾਲ ਇਨਕਨਵੀਨੀਅੰਸ ਨਾ ਹੋਵੇ। ਜੇ ਕੰਪਲੀਟਲੀ ਅਨਸੇਫ ਹੈ ਤਾਂ ਉਹਨੂੰ ਕਰ ਦਿੱਤਾ ਜਾਏਗਾ, ਤਾਂ ਉਹ ਪੁਲ ਵੀ ਅਸੀਂ ਚੈੱਕ ਕਰਵਾ ਲਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।